ਕਾਲੀਦਾਲ ਵਿਧਾਨ ਸਭਾ ਹਲਕਾ ਸੁਰੂਰ ਵੱਲੋਂ ਸਰਦਾਰ ਬੇਨਜੀਤ ਸਿੰਘ ਗੋਲਡੀ ਦੇ ਵਾਹਿਦੇ ਵਿੱਚ ਵਰਕਰ ਮਿਲਣੇ ਕੀਤੀ ਗਈ ਹੈ ਪਿਛਲੇ ਦਿਨਾਂ ਦੇ ਵਿੱਚ ਜੋ ਸ਼੍ਰੋਮਣੀ ਕਾਲੀਦਾਲ ਦੀ ਸੀਨੀਅਰ ਲੀਡਰਸ਼ਿਪ ਨੇ ਕਟਨਾ ਕਰਨ ਵਾਪਰੇ ਆਪ ਸਾਰਿਆਂ ਨੂੰ ਪਤਾ ਹੀ ਹੈ ਕਿ ਉਹਨਾਂ ਨੇ ਬਗਾਵਤ ਕਰਕੇ ਸਰਦਾਰ ਪਾਰਟੀ ਦੇ ਪ੍ਰਧਾਨ ਸਰਦਾਰ ਸ਼ਵੀਰ ਸਿੰਘ ਜੀ ਬਦਲ ਦੇ ਖਿਲਾਫ ਜੋ ਸਾਜਸੰਕਰੀਆਂ ਨੇ ਬੀਜੇਪੀ ਦੀ ਸਹਾਇਤੇ ਉਹਨਾਂ ਦੇ ਬਾਰੇ ਬੰਦੇ ਰਜ ਰੱਖਦੇ ਹੋਏ ਜ਼ਿਲ੍ਹਾ ਪ੍ਰਧਾਨ ਸਾਹਿਬਾਨ ਦੀ ਮੀਟਿੰਗ ਹੋਈ ਸੀ ਉਹਦੇ ਵਿੱਚ ਪਾਰਟੀ ਪ੍ਰਧਾਨ ਸਰਪ੍ਰੀਤ ਸਿੰਘ ਬਾਦਲ ਨੇ ਸਪਸ਼ਟ ਕੀਤਾ ਸੀ ਕਿ ਮੈਂ ਆਪਣਾ ਸਤੀਫਾ ਇੱਕ ਮਿੰਟ ਵਿੱਚ ਪੇਸ਼ ਕਰ ਦਵਾਂ। ਪਰੰਤੂ ਪੰਜਾਬ ਦੇ 38ਾਂ ਚੋਂ 36 ਜੋ ਜ਼ਿਲ੍ਹਾ ਪ੍ਰਧਾਨ ਸੀ ਉਹਨਾਂ ਨੇ ਉਹਨਾਂ ਦੀ ਗਵਾਹੀ ਦੇ ਵਿੱਚ ਪੂਰਨ ਤੌਰ ਤੇ ਭਰੋਸਾ ਪ੍ਰਗਟ ਕੀਤਾ ਕਿ ਪਾਰਟੀ ਦੇ ਪ੍ਰਧਾਨ ਸਰਬੀਰ ਸਿੰਘ ਜੀ ਬਾਦਲ ਬਣੇ ਰਹਣ। ਜਿਹੜੀਆਂ ਕੁਝ ਤਾਕਤਾਂ ਨੇ ਕੇਂਦਰ ਦੇ ਰਾਹੀਂ ਮਿਲ ਕੇ ਭਾਜਪੀ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਦਿਆਂ ਨੇ ਉਹਨਾਂ ਬਾਰੇ ਆਪਾਂ ਨੂੰ ਭਲੀ ਭਰ ਪ੍ਰਗਟ ਹੈ ਕਿ ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਵੀ ਪਾਰਲੀਮੈਂਟ ਦੇ ਚੋਣਾਂ ਦੇ ਵਿੱਚ ਵੀ ਤੇ ਅੱਜ ਵੀ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਪਾੜਨ ਤੇ ਲੱਗੇ ਹੋਈਆਂ ਨੇ ਹਮੇਸ਼ਾ ਹੀ ਦਿੱਲੀ ਦੀ ਗਵਰਨਮੈਂਟ ਨੇ ਭਾਵੇਂ ਕਾਂਗਰਸ ਦੀ ਸਰਕਾਰ ਹੋਵੇ ਜਾਂ ਭਾਵੇਂ ਬੀਜੇਪੀ ਦੀ ਹੋਵੇ ਉਹਨਾਂ ਨੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਹੱਥ ਕੰਡੇ ਵਰਤੇ ਨੇ ਅੱਜ ਵੀ ਉਹੀ ਹਾਲਾਤ ਨੇ ਅੱਜ ਮੈਂ ਉਹਨਾਂ ਲੀਡਰਸ਼ਿਪ ਨੂੰ ਵੀ ਬੇਨਤੀ ਕਰਦਾ ਕਿ ਉਹ ਸ੍ਰੀ ਕਾਲ ਤਰਸਾਬ ਤੇ ਗਏ ਨੇ ਉਹ ਕਹਿਣ ਦੇ ਵੀ ਅਸੀਂ ਮਾਫੀ ਮੰਗਦੇ ਆ ਇਹ ਸਾਰੀ ਲੀਡਰਸ਼ਿਪ ਹੈ ਜਿਹੜੀ ਜਿੰਨਾ ਸਰਦਾਰ ਸ਼ਬੀਰ ਸਿੰਘ ਜੀ ਬਾਦਲ ਨਾਲ ਟੀਮ ਬਣਾ ਕੇ ਇਹਨਾਂ ਨੇ ਕੰਮ ਕੀਤਾ ਸਾਰਿਆਂ ਨੇ ਆਪਣੇ ਪਰਵਾਰਾਂ ਲਈ ਜਦੋਂ ਜਿਹਦ ਕਰਕੇ ਉਹਨਾਂ ਨੂੰ ਅਹੁਦੇ ਦਿਵਾਏ ਮਿਨਿਸਟਰੀਆਂ ਦਿਵਾਈਆਂ ਤਿੰਨ ਤਿਰ ਟਿਕਟਾਂ ਲਈਆਂ ਅੱਜ ਉਹ ਸਰਦਾਰ ਸ਼ਬੀਰ ਸਿੰਘ ਬਾਦਲ ਤੇ ਉੱਠ ਰਹ ਸਰ ਸੁਖਵੀਰ ਸਿੰਘ ਬਾਦਲ ਨੇ ਸਪਸ਼ਟ ਕੀਤਾ ਹੈ ਕਿ ਮੈਂ ਜਿਹੜਾ ਸਤੀਫਾ ਹੈ ਇੱਕ ਮਿੰਟ ਚ ਪੇਸ਼ ਕਰ ਦੂੰ ਪਰ ਮੈਂ ਜਿਹੜੇ ਚਾਰ ਕੇ ਬੰਦੇ ਨੇ ਇਹਨਾਂ ਦੇ ਕੋਈ ਸਤੀਫਾ ਨਹੀਂ ਦਿੰਦਾ ਉਹਨਾਂ ਨੇ ਵਰਕ ਕਮੇਟੀ ਦੀ ਮੀਟਿੰਗ ਦੇ ਵਿੱਚ ਵੀ ਇਹ ਕਿਹਾ ਕਿ ਮੈਂ ਜਿਹੜਾ ਵੀ ਮੈਨੂੰ ਇੱਕ ਵੀ ਬੰਦਾ ਅੱਗੇ ਕਹਦੇ ਕਿ ਮੈਂ ਪਾਰਟੀ ਛੱਡੂ ਤਿਆਰ ਹਾਂ ਪਰੰਤੂ ਮੈਨੂੰ ਦੱਸਿਆ ਜਾਵੇ ਕਿ ਕਿਹੜਾ ਸ਼੍ਰੋਮਣਿਕਾ ਲੈ ਕੇ ਚਲਾ ਲੂੰਗਾ ਇਸ ਕਰਕੇ ਸਾਰੇ ਪੰਜਾਬ ਦੇ ਵਿੱਚ ਵੀ ਜਿੰਨੇ ਵੀ ਸਾਡੇ ਕੈਡਰਵਾਜ ਨੇ ਜੋਤ ਸਿੰਘ ਦੀਆਂ ਨੇ ਵਰਕ ਕਮੇਟੀਆਂ ਨੇ ਪੀਐਸਸੀ ਦੇ ਮੀਟਿੰਗਾਂ ਨੇ ਸਤਰੀਪਿੰਗ ਦੀਆਂ ਨੇ ਸਾਰੇ ਨੇ ਉਹਦੀ ਲੀਡਰਸ਼ਿਪ ਤੇ ਪੂਰਾ ਭਰੋਸਾ ਪਰਖੜ ਕੀਤਾ ਹੈ ਅੱਜ ਅਸੀਂ ਸਰਬੇਤਰੀ ਦੇ 골ਡੀ ਦੇ ਗੁਆਚੇ ਦੇ ਵਿੱਚ ਵੀ ਵਿਧਾਨ ਸਭਾ ਹਲਕਾ ਸਰੂਰ ਵੱਲੋਂ ਪੂਰਨ ਸੁਨਿਸ਼ਠਨ ਕਰਦੇ ਹਾਂ ਔਰ ਪਾਰਟੀ ਨਾਲ ਹਰ ਸਮੇਂ ਹਰ ਸੰਕਟ ਦੇ ਵਿੱਚ ਖੜੇ ਅੱਜ ਦੇ ਹਾਲਾਤਾਂ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਪਾਰਟੀ ਦੇ ਖਿਲਾਫ ਤੇ ਪਾਰਟੀ ਦੇ ਵਿੱਚ ਉਹ ਲੋਕ ਗੱਲਾਂ ਕਰ ਰਹੇ ਨੇ ਕਿ ਜਿਨ੍ਹਾਂ ਨੇ ਪਿਛਲੇ 2017 ਤੋਂ ਲੈ ਕੇ ਜੇ ਕਹੀਏ ਜਦੋਂ ਦੀ ਆਮ ਆਦਮੀ ਦੀ ਇਹਦੀ ਕਾਂਗਰਸ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਉਸ ਸਮੇਂ ਤੋਂ ਲੈ ਕੇ ਟਾਈਮ ਟੂ ਟਾਈਮ ਜਿਹੜੀਆਂ ਗੱਲਾਂ ਬਾਤਾਂ ਕਿਤੇ ਨਾ ਕਿਤੇ ਮੂਰੇ ਆਉਂਦੀਆਂ ਸੀ ਪਰ ਅੱਜ ਤੱਕ ਇੱਕ ਗੱਲ ਨਹੀਂ ਸਮਝ ਆਈ ਕਿ 2024 ਦੇ ਇਲੈਕਸ਼ਨਾਂ ਲੰਘਣ ਤੋਂ ਬਾਅਦ ਹੀ ਜਿਹੜਾ ਇਹ ਪਾਰਲੀਮੈਂਟ ਹੈ ਪਾਰਲੀਮੈਂਟ ਇਲੈਕਸ਼ਨ ਤੋਂ ਪਹਿਲਾਂ ਸਾਰਾ ਕੁਝ ਸਹੀ ਸੀ ਪਾਰਲੀਮੈਂਟ ਇਲੈਕਸ਼ਨ ਚੋਣਾਂ ਤੋਂ ਪਹਿਲਾਂ ਪ੍ਰਧਾਨ ਸਾਹਿਬ ਦੀ ਕਾਰਗੁਜ਼ਾਰੀ ਪ੍ਰਧਾਨ ਸਾਹਿਬ ਦੀ ਮਿਹਨਤ ਸਾਰਾ ਕੁਝ ਸਹੀ ਸੀ ਪਰ ਉਸ ਤੋਂ ਬਾਅਦ ਅੱਜ ਇਹ ਜਾ ਜਾ ਕੀ ਹੋ ਗਿਆ ਕਿ ਅੱਜ ਇੱਕਦਮ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਨੇ ਇਹ ਤਕਰੀਬਨ ਸਾਨੂੰ ਯਾਦ ਆ ਗਈਆਂ ਅੱਜ ਮਾਫੀ ਵੀ ਯਾਦ ਆ ਗਈ ਅੱਜ ਸਾਨੂੰ ਉਸੂਲ ਵੀ ਯਾਦ ਆ ਗਿਆ ਅੱਜ ਸਾਨੂੰ ਝੁੰਡਾ ਕਮੇਟੀ ਵੀ ਯਾਦ ਆ ਗਈ ਪਰ ਇੱਥੇ ਇੱਕ ਬੜਾ ਵੱਡਾ ਸਵਾਲ ਖੜ ਉੱਠਦਾ ਝੁੰਡਾ ਸਾਹਿਬ ਨਾਲ ਵੀ ਗੱਲ ਹੋਈ ਕੱਲ ਵਡਾਲਾ ਸਾਹਿਬ ਨੇ ਵੀ ਇਹ ਗੱਲ ਕਹੀ ਕਿ ਪਾਰਟੀ ਦੇ ਵਿੱਚ ਲੀਡਰ ਬਦਲਦੇ ਨਹੀਂ ਲੀਡਰਸ਼ਿਪ ਬਦਲਦੀ ਗੱਲ ਹੋਈ ਹੈ ਤੇ ਜਦੋਂ ਕੀ ਇਹ ਸਾਡੇ ਜਿਹੜੇ ਲੀਡਰ ਨੇ ਇਹ ਪਹਿਲਾਂ ਇਹ ਦੱਸਣਗੇ ਕਿ ਕੀ ਇਹ ਇਸ ਚੀ ਦੇ ਸਮਰਥ ਹੈਗੇ ਨੇ ਕਿ ਅਸੀਂ ਭਾਈ 17 ਤੋਂ ਲੈ ਕੇ 22 ਤੱਕ ਕੀ ਕੀਤਾ ਤਾਂ 22 ਤੋਂ ਬਾਅਦ ਜਦੋਂ ਇਹ ਕਮੇਟੀ ਬਣੀ ਇੱਕ ਸਾਲ ਹੋ ਗਿਆ ਇੱਕ ਸਾਲ ਦੇ ਵਿੱਚ ਇਹਨਾਂ ਨੇ ਕੀ ਇਹੋ ਜੀ ਗੱਲਬਾਤ ਕੀਤੀ ਜਿੱਤੇ ਤੇ ਚਰਚਾ ਕਰ ਸਕਣ ਤੇ ਦੂਜੀ ਪਾਰਟੀ ਦੇ ਵਿੱਚ ਅਸੀਂ ਹਮੇਸ਼ਾ ਕਿਹਾ ਕਿ ਸਾਡੇ ਵੱਲੋਂ ਖੁੱਲਾ ਸਥਾਨ ਹੈ ਪਾਰਟੀ ਜਿਹੜੀ ਹੈ ਉਹ ਇੱਕ ਪਰਿਵਾਰ ਹੈ ਇੱਕ ਸੋਚ ਤੇ ਵਿਚਾਰ ਹੈ ਮੈਂ ਇਹ ਨਹੀਂ ਕਹਿੰਦਾ ਕਿ ਕੋਈ ਬਹੁਤ ਸੀਨੀਅਰ ਲੀਡਰ ਨੇ ਇਹ ਸਾਡੇ ਤੋਂ ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਪਾਰਟੀ ਦੇ ਵਿੱਚ ਆਪਣੇ ਕੰਮ ਕੀਤਾ ਹੈ ਪਰantu ਕੀ ਇਹ ਸਾਨੂੰ ਇਹ ਸਿਖਾਉਣ ਵਾਲੇ ਜਿਹੜੇ ਲੀਡਰਾਂ ਨੇ ਸਾਨੂੰ ਸਿਖਾਇਆ ਸੀ ਕਿ ਭਾਈ ਪਾਰਟੀ ਦਾ ਪਲੇਟਫਾਰਮ ਹੁੰਦਾ ਪਾਰਟੀ ਦੇ ਅੰਦਰ ਪਲੇਟਫਾਰਮ ਹੁੰਦਾ ਉਹਦੇ ਵਿੱਚ ਬਹਿ ਕੇ ਕੋਰ ਕਮੇਟੀਆ ਵਰਕਿੰਗ ਕਮੇਟੀਆ ਡੈਲੀਗੇਟਸ ਨੇ ਉਹਦੇ ਵਿੱਚ ਬਹਿ ਕੇ ਤੁਸੀਂ ਗੱਲਬਾਤ ਕਰੋ ਤੇ ਇਹਨੂੰ ਪਬਲਿਕਲੀ ਇੱਕ ਤਮਾਸ਼ਾ ਨਾ ਬਣਾਇਆ ਜਾਵੇ ਅੱਜ ਵੀ ਪਾਰਟੀ ਵੱਲੋਂ ਇਹ ਗੱਲ ਪਿੱਛੇ ਮੀਟਿੰਗ 'ਚ ਵੀ ਕੀਤੀ ਗਈ ਤੇ ਅੱਜ ਵੀ ਇਹ ਕਹਿੰਦੇ ਆ ਕਿ ਅੰਦਰ ਬੈਠ ਕੇ ਇਹਨਾਂ ਮਸਲਿਆਂ ਦਾ ਹੱਲ ਹੋ ਸਕਦਾ ਸੀ ਪਰ ਮੈਨੂੰ ਲੱਗਦਾ ਹੈ ਕਿ ਸ਼ਾਇਦ ਇਹ ਚੀਜ਼ਾਂ ਇਹ ਨਹੀਂ ਚਾਹੁੰਦੇ ਤੇ ਇਹਨਾਂ ਨੇ ਜੇ ਆਪਾਂ ਗੱਲ ਕਰੀਏ ਤੇ ਇੱਥੇ ਕਹਿੰਦੇ ਥੋੜਾ ਜਿਹਾ ਇਸ ਗੱਲ ਦਾ ਦੁੱਖ ਵੀ ਹੁੰਦਾ ਹੈ ਕਿ ਅੱਜ ਉਹ ਲੋਕ ਉਂਗਲਾ ਚੱਕ ਰਹੇ ਨੇ ਜਿਨ੍ਹਾਂ ਨੇ ਪਰਿਵਾਰ ਨੂੰ ਤੇ ਪਰਿਵਾਰਵਾਦ ਨੂੰ ਪਾਲਿਆ ਅੱਜ ਉਹ ਉਂਗਲਾ ਚੱਕ ਰਹੇ ਨੇ ਤੇ ਇਹਦੇ ਲਈ ਮੈਨੂੰ ਲੱਗਦਾ ਸੋਸ਼ਲ ਮੀਡੀਆ ਤੇ ਹੋਰ ਜਗ੍ਹਾ ਤੇ ਪਹਿਲਾਂ ਵੀ ਬਹੁਤ ਵਾਰੀ ਚਰਚਾ ਹੋ ਚੁੱਕੀਆਂ ਨੇ ਤੇ ਅੱਜ ਅਸੀਂ ਇੱਕ ਗੱਲ ਕਹਿੰਦੇ ਹਾਂ ਕਿ ਹਲਕਾ ਸੰਗਰੂਪ ਉਹਨਾਂ ਸਾਰੇ ਸਰਕਲ ਪ੍ਰਧਾਨ ਜਿੰਨੀਆਂ ਹੋਰ ਜਥੇ ਸਾਰੇ ਜਥੇਬੰਦੀ ਦੇ ਜਿਹੜੇ ਨੁਮਾਇੰਦੇ ਨੇ ਸਾਰੇ ਪੂਰਨ ਰੂਪ ਵਿੱਚ ਸਰਦਾਰ ਸੁਖਬੀ ਸਿੰਘ ਬਾਦਲ ਸਾਹਿਬ ਦੀ ਪ੍ਰਧਾਨਗੀ ਦੇ ਵਿੱਚ ਅਸੀਂ ਵਿਸ਼ਵਾਸ ਪ੍ਰਗਟ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਜੋ ਪਾਰਟੀ ਹਕਮ ਲਾਊਗੀ ਅਸੀਂ ਪਾਰਟੀ ਪ੍ਰਧਾਨ ਦੇ ਨਾਲ ਆ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ ਤੇ ਅਸੀਂ ਇਸ ਦੇ ਵਿੱਚ ਅੱਜ ਯਕੀਨ ਦਿਵਾਉਂਦੇ ਹਾਂ ਕਿ ਅਸੀਂ ਉਹਨਾਂ ਦੇ ਨਾਲ ਪੂਰੇ ਐ ਸਿਰ ਤੋੜ ਜਤਨ ਕਰਕੇ ਇਸ ਪਾਰਟੀ ਨੂੰ ਉੱਚਾ ਚੱਕਣ ਵਾਸਤੇ ਕੰਮ ਕਰਾਂਗੇ ਤੇ ਉਹਨਾਂ ਦੀ ਪ੍ਰਧਾਨਗੀ ਦੇ ਹੇਠ ਜਿਹੜਾ ਹੈ ਪਾਰਟੀ ਨੂੰ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਵਾਂਗੇ ਤੇ ਸਾਨੂੰ ਅੱਜ ਪੂਰੀ ਟੀਮ ਨੂੰ ਪੂਰਨ ਵਿਸ਼ਵਾਸ ਹੈ ਆਦੇਰੇ ਜੇ ਲੱਖ ਜਦ ਤੱਕ ਪ੍ਰੋਗਰਾਮ 'ਚ ਨਾ ਪਾਰਟਿਸਪਲੇ ਕਰਦੇ ਜੀ ਦੇਖੋ ਵਿਕਰਮ ਸਿੰਘ ਮਜੀਠੀਆ ਸਾਹਿਬ ਦੀ ਵਿਕਰਮ ਸਿੰਘ ਮਜੀਠੀਆ ਸਾਹਿਬ ਨੂੰ ਪੁੱਛ ਸਕਦੇ ਹੋ ਕਿ ਉਹ ਕੀ ਕਹਿੰਦੇ ਨੇ ਜਾਂ ਕਿਉਂ ਨਹੀਂ ਆਉਂਦੇ ਪਰੰਤੂ ਸਾਡੇ ਵੱਲੋਂ ਅਸੀਂ ਕਹਿਣਾ ਹੈ ਕਿ ਅਸੀਂ ਆਪਦੇ ਹਲਕੇ ਦੇ ਇੰਚਾਰਜ ਅਸੀਂ ਹਲਕੇ ਦੇ ਸੇਵਾਦਾਰ ਹਾਂ ਸਾਨੂੰ ਜੋ ਪਾਰਟੀ ਨੇ ਹੁਕਮ ਲਾਇਆ ਉਹਦੇ ਲਈ ਅਸੀਂ ਜ਼ਿੰਮੇਵਾਰਾਂ ਤੇ ਅਸੀਂ ਆਪਣਾ ਬਿਆਨ ਵਿਕਰਮ ਸਿੰਘ ਮਜੀਠੀਆ ਵੱਡੇ ਲੀਡਰ ਨੇ ਉਹ ਕੀ ਸੋਚਦੇ ਨੇ ਜਾਂ ਉਹ ਕੀ ਕਰਨਾ ਚਾਹੁੰਦੇ ਨੇ ਜਾਂ ਉਹਨਾਂ ਦੇ ਮਨ ਦੇ ਵਿੱਚ ਕੀ ਹੈ ਇਹ ਤਾਂ ਸਰਦਾਰ ਵਿਕਰਮ ਸਿੰਘ ਮਜੀਠੀਆ ਸਾਹਿਬ ਹੀ ਦੱਸ ਸਕਦੇ ਨੇ ਤੇ ਪਰ ਅਸੀਂ ਇੱਕ ਗੱਲ ਮੈਂ ਕਹਿਣੀ ਚਾਹੁੰਨਾ ਕਿ ਇੱਥੇ ਅੱਜ ਤੁਹਾਡੀ ਇਸ ਪਲੇਟਫਾਰਮ ਤੋਂ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜਿੱਦੇ ਪਾਰਟੀ ਜੋ ਹਕੂਮਤ ਲਾਉਗੀ ਜਿਹੜੀ ਕਮੇਟੀ ਜਿਹੜੇ ਅਸੂਲ ਬਣਾਉਗੀ ਅਸੀਂ ਜਿੰਨੀ ਟੀਮ ਹੈ ਅਸੀਂ ਉਹ ਸਾਰੇ ਅਸੂਲਾਂ ਤੇ ਪੂਰੇ ਉਤਰਾਂਗੇ ਜਿੱਥੇ ਸਾਨੂੰ ਪਾਰਟੀ ਲਈ ਪਿੱਛੇ ਸਾਨੂੰ ਹਟਣਾ ਪਿਆ ਸੀ ਪਿੱਛੇ ਹਟਾਂਗੇ ਜਿੱਥੇ ਸਾਨੂੰ ਅੱਗੇ ਵੱਧ ਕੇ ਲੜਾਈ ਲੜਨੀ ਪਈ ਉਥੇ ਲੜਾਈ ਵੀ ਲੜਾਂਗੇ ਇਹ ਤੁਹਾਡੇ ਨਾਲ ਵਾਦਾ ਸਾਡਾ ਅਸੀਂ ਪਾਰਟੀ ਦੇ ਊਸੂਲਾਂ ਦੇ ਨਾਲ ਵਜੇ ਹੋਏ ਲੋਕਾਂ ਤੇ ਤੱਕੜੀ ਨਾਲ ਵਜੇ ਹੋਏ ਲੋਕਾਂ ਅਸੀਂ ਤੱਕੜੀ ਪ੍ਰਮੋਟ ਕਰਨੀ ਹੈ ਕੋਈ ਵਿਅਕਤੀ ਵਿਸ਼ੇਸ਼ ਪ੍ਰਮੋਟ ਨਹੀਂ ਕਰ ਠੋੜੀ ਜੀ ਤੁਸੀਂ ਕਿ ਪਾਰਟੀ ਪ੍ਰਿੰਸ ਨਾਲ ਗੁਜ਼ਰਨ ਸਸ਼ਾਸਨ ਦੇ ਰਹਿ ਕੇ ਗੱਲ ਕਰਨ ਦੀ ਚਾਹਤੀ ਹੈ ਕਰਨੀ ਪ੍ਰੋਗਰਾਹ ਸਿੰਘ ਜੀ ਦਾ ਰਾਈਟ ਹੈਂਡ ਬਣਿਆ ਜਾਂਦਾ ਸੀ ਜੀ ਤਾਂ ਇਹਦੇ ਵੱਡੇ ਵੱਡੇ ਲੀਡਰ ਚੱਲਦੇ ਨੇ ਪ੍ਰੋਗਰਾਹ ਸਿੰਘ ਪ੍ਰਧਾਨ ਜੀ ਦੇ ਕੋਲ ਰਹੇ ਨੇ ਪ੍ਰੋਫੈਸਰ ਜੀ ਕਿਹਾ ਮੈਂ ਬਹੁਤ ਦਰਜੇ ਭਰੀ ਸਨੇਹ ਲਗਾਤਾ ਹਾਂ ਮੈਂ ਮਿਲਣਾ ਚਾਹਨਾ ਪਾਰਟੀ ਬਾਰੇ ਗੱਲ ਕਰਨਾ ਚਾਹਨਾ ਪਰ ਉਹ ਜਿਹੜੇ ਉਹਨੂੰ ਵਰੰਦੀ ਮੰਡੀ ਰਮਾਣਾ ਤੇ ਮੋਮੀ ਹਰਭੀਖ ਪੁਕੜੀਆਂ ਚ ਲਿਖਣ ਦਾ ਟਾਈਮ ਨਹੀਂ ਹੈ ਇਸ ਕਰਕੇ ਟਾਈਮ ਹੀ ਨਹੀਂ ਦਿੰਦਾ ਮੈਨੂੰ ਕੰਮ ਯੂਨੀਵਰਸਲ ਅਨ ਫੈਸਲ ਭੰਗ ਕਰਕੇ ਬਾਤ ਕਰਨਾ ਹੈ ਮੈਨੂੰ ਇਹ ਲੱਗਦਾ ਕਿ ਇੱਥੇ ਜੇ ਗੱਲ ਕਰਾਂ ਨਾ ਥੋੜੇ ਜੀ ਮਾੜੀ ਗੱਲ ਕੀਤੀ ਐ ਇਹ ਮੈਂ ਇੱਥੇ ਗੱਲ ਕਰਨੀ ਚਾਹਣਾ ਜੇ ਚਰਨਜੀਤ ਬਰਾੜ ਤਾਂ ਮਤਲਬ ਉੱਥੇ ਸਿਆਸੀ ਸਲਾਹਕਾਰ ਤੇ ਬਹੁਤ ਨੇੜੇ ਦੇ ਨੇ ਮੈਂ ਆਪਣੀ ਗੱਲ ਕਰਾਂ ਮੈਂ ਹੁਣ ਵੀ ਆ ਪਰਸੋਂ ਚ ਉੱਥੇ ਵੀ ਉਦੋਂ ਪਹਿਲਾਂ ਵੀ ਜਿੱਥੇ ਵੀ ਮੈਨੂੰ ਜਿੱਦੇ ਅੱਜ ਅਸੀਂ ਆ ਹਲਕੇ ਦੇ ਵਿੱਚ ਬੈਠੇ ਨੇ ਪੁਨੀਆ ਸਰ ਸਾਰੇ ਜਿਹਨੇ ਟੀਮ ਐ ਸਾਨੂੰ ਨੇ ਕਦੇ ਅੱਜ ਤੱਕ ਇਹ ਲੱਗਿਆ ਕਿ ਸਾਨੂੰ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਮਿਲਣਾ ਔਖਾ ਹੈ 20 50 ਮੀਟਿੰਗਾਂ ਹੋਗੀਆਂ ਹੋਣੀਆਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਘਰੇ ਐਕਸੈਸ ਹੈ ਬਰਾੜ ਸਾਹਿਬ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਦਫ਼ਤਰ ਵਿੱਚ ਐਕਸੈਸ ਹੈ ਜਦੋਂ ਬਰਾੜ ਸਾਹਿਬ ਵੀ ਹੋਰ ਲੀਡਰਾਂ ਨੂੰ ਮਲਾਉਂਦੇ ਨੇ ਉਹ ਆਪ ਵੀ ਕਹ ਰਹੇ ਨੇ ਨਾ ਕਿ ਮੈਂ ਲੀਡਰਾਂ ਨੂੰ ਮੈਂ ਮਲਾਉਣਾ ਤੇ ਫਿਰ ਉਹਨਾਂ ਨੂੰ ਮਿਲ ਜੀ ਕੀ ਤਕਲੀਫ ਸੀ ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਇਹੋ ਜੀ ਪ੍ਰੋਬਲਮ ਹੋਣੀ ਚਾਹੀਦੀ ਹੈ ਇਹਦੇ ਵਿੱਚ ਮੈਂ ਬਰਾੜ ਸਾਹਿਬ ਨੂੰ ਕਹੂੰਗਾ ਵੱਡੇ ਭਰਾ ਨੇ ਸਾਡੇ ਕਿ ਭਰਾਵਾ ਠੀਕ ਨਹੀਂ ਇਹ ਗੱਲਾਂ ਚੰਗੀਆਂ ਨਹੀਂ ਸ਼ੋਭਦੀਆਂ ਨਹੀਂ ਆਪਾਂ ਨੂੰ ਕਿ ਆਪਾਂ ਜਿਸ ਜਗ੍ਹਾ ਤੇ ਰਹਨੇ ਆ ਜਿਹਦੇ ਨਾਲ ਰਹਿਣਾ ਜਿਹਨੇ ਤੁਹਾਨੂੰ ਇਸ ਲੈਵਲ ਤੱਕ ਲੈ ਕੇ ਆਇਆ ਤੁਹਾਨੂੰ ਲੱਖ ਵਿਰੋਧ ਦੇ باوجود ਵੀ ਫੇਰ ਵੀ ਉਸ ਲੈਵਲ ਤੇ ਲੈ ਕੇ ਗਏ ਤਾਂ ਉੱਥੇ ਜਦੋਂ ਅਸੀਂ ਉਸ ਇਨਸਾਨ ਲਈ ਕੁਝ ਬੋਲਦੇ ਆ ਤਾਂ ਮੈਨੂੰ ਲੱਗਦਾ ਉਹ ਚੰਗਾ ਨਹੀਂ ਲੱਗਦਾ ਪਾਰਟੀ ਲਈ ਦੇਖੋ ਬਹੁਤ ਸਾਰਿਆਂ ਨੂੰ ਮੈਂ ਮੈਂ ਖੁਦ ਉਹਨਾਂ ਚੋਂ ਇੱਕ ਬੰਦਾ ਕਿ ਚੰਨਜੀਤ ਸਿੰਘ ਬਰਾੜ ਨੇ ਬਹੁਤ ਚੰਗੇ ਰੋਲ ਪਲੇ ਕੀਤੇ ਨੇ ਜਿਹੜੇ ਲੀਡਰਾਂ ਦੇ ਲਈ ਤੇ ਮੈਨੂੰ ਲੱਗਦਾ ਕਿ ਜਿਸ ਬੰਦੇ ਨੂੰ ਇੰਨੀ ਐਕਸੈਸ ਮਿਲਦੀ ਆ ਤੇ ਉਹਨੂੰ ਮਿਲਣਾ ਮੈਨੂੰ ਇਹ ਇੱਕ ਬਹੁਤੀ ਹਾਸੋਖਣੀ ਜੀ ਗੱਲ ਲੱਗਦੀ ਆ ਕਿ ਇੱਕ ਇਸ ਤਰ੍ਹਾਂ ਦਾ ਬੰਦਾ ਮਿਲ ਨਾ ਸਕੇ ਕੋਈ ਰੋਜ਼ੀ ਬਰਕੰਦੀ ਜਾਂ ਗੰਟੀ ਰਮਾਣਾ ਜਾਂ ਨੂਨੀ ਮਾਨ ਕੀ ਲੱਗਦਾ ਹੈ ਕਿ ਹਰ ਵੇਲੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਜੇ ਬੈਡਰੂਮ ਚ ਨੇ ਜਾਂ ਡਰੈਸਿੰਗ ਰੂਮ ਚ ਨੇ ਆ ਮੈਂ ਤਿੰਨ ਦਿਨ ਪਹਿਲੇ ਕੋਈ ਕਿਸੇ ਬੰਦੇ ਮਲਾਉਣੇ ਸੀ ਤੇ ਸੁਖਬੀਰ ਜੀ ਨੇ ਸਵਾ ਡੇਢ ਘੰਟਾ ਇਕੱਲਿਆਂ ਨੂੰ ਦਿੱਤਾ ਕੋਈ ਪ੍ਰੋਬਲਮ ਹੀ ਨਹੀਂ ਗੱਲ ਇਹ ਵੀ ਇਹ ਸਮਝਣ ਦੀ ਲੋੜ ਆ ਸਾਨੂੰ ਸਮਝਣ ਦੀ ਲੋੜ ਹੈ ਇਸ ਕਰਕੇ ਮੈਨੂੰ ਲੱਗਦਾ ਵੀ ਪਿਛਲੇ ਇਹ 2 ਸਾਲਾਂ ਚ ਅਸੀਂ 20 ਵਾਰ ਮੀਟਿੰਗਾਂ ਇਕੱਲਿਆਂ ਨੇ ਕੀਤੀਆਂ ਨੇ 20 ਵਾਰ ਬੰਦੇ ਇਕੱਲੇ ਮਲਾਏ ਨੇ ਤੇ ਅੱਧਾ ਅੱਧਾ ਘੰਟਾ ਘਟਾ ਕੇ ਸਮਝ ਨਹੀਂ ਆਉਂਦੀ ਕਿ ਕਾਰਨ ਕੀ ਹੈ ਜਦੋਂ ਰਾੜ ਵਰਕੇ ਬੰਦੇ ਬੋਲੋ ਲੱਗੇ ਉਹ ਮੈਂ ਕਾਰਨ ਕੀ ਸਮਝਦਾ ਪੰਦਾ ਦਿਲ ਦਾ ਰਿਆ ਸਮੁੰਦਰੋਂ ਡੂੰਘੇ ਕੌਣ ਦਿਲਾਂ ਦੀਆਂ ਜਾਣੇ ਇਹ ਤਾਂ ਹੁਣ ਉਹਦੇ ਮਨ ਚ ਕੀ ਹੈ ਭਰਾ ਦੇ ਉਹਦੇ ਅੰਦਰ ਕੀ ਚੱਲਦਾ ਹੈ ਜਾਂ ਉਹ ਕੀ ਚਾਹੁੰਦਾ ਹੈ ਇਹ ਤਾਂ ਉਹ ਹੀ ਜਾਣਦਾ ਸਾਨੂੰ ਤਾਂ ਇਹ ਪਤਾ ਕਿ ਅਸੀਂ ਖੜੇ ਆਂ ਅਡੋਲ ਖੜੇ ਆਂ 27 ਸਾਲ ਤੀਜੀ ਪੀੜ੍ਹੀ ਇਧਰੋਂ ਜਿੰਨੇ ਆ ਬੈਠੇ ਨੇ ਇਹਨਾਂ ਚ ਕੋਈ ਬੰਦਾ ਇਹ ਜਾਣੇ ਜਿਹਦੀਆਂ ਦੋ ਦੋ ਤਿੰਨ ਤਿੰਨ ਪੀੜੀਆਂ ਕਦੇ ਅਕਾਲੀ ਦਲ ਨੇ ਕੁਝ ਦਿੱਤਾ ਅਕਾਲੀ ਕਲ ਨੇ ਕੁਝ ਨਹੀਂ ਦਿੱਤਾ ਪਰ ਮੈਂ ਤਾਂ ਇਹ ਕਹੂੰਗਾ ਕਿ ਅਕਾਲੀ ਦਲ ਨੇ ਬਹੁਤ ਕੁਝ ਦਿੱਤਾ ਅਕਾਲੀ ਦਲ ਨੇ ਸਦਾ ਹੀ ਬਹੁਤ ਕੁਝ ਦਿੱਤਾ ਹੈ ਜੇ ਸਾਡਾ ਜੀ ਨਾਮ ਹੈ ਜੀ ਅਸੀਂ ਕਿਤੇ ਖੜਨ ਜੋਗੇ ਆ ਜਾਂ ਸਾਨੂੰ ਪਬਲਿਕਲੀ ਪੋਲੀਟੀਕਲ ਪਲੇਟਫਾਰਮ ਤੇ ਐਡਮਿਨਿਸਟ੍ਰੇਸ਼ਨ ਦੇ ਵਿੱਚ ਜੇ ਕਿਤੇ ਅਸੀਂ ਗੱਲ ਕਰਨ ਦੇ ਕਾਬਿਲ ਹੋਇਆ ਤਾਂ ਸਿਰਫ ਸ਼ਰਮ ਨੀ ਗੱਲਬਾਤ ਕਰਕੇ ਹੋਵੇ ਜਿੰਨੀ ਜੀ ਜਿਵੇਂ 2014 ਦੀਆਂ ਦੋ ਸੌ ਵਾ ਦੀ ਜਿਹੜੀਆਂ ਟੈਂਕਸ ਸੁਣਾ ਨੇ ਉਹੋ ਕੇ ਹੱਡੀਆਂ ਨੇ ਕਾਫੀ ਬੜਾ ਕਿ ਐਸਾ ਕਿ ਜਿਹੜੇ ਜਿਹੜੇ ਦੀ ਗੱਲ ਕਰਦੇ ਆ ਜੀ ਤਕਰੀਬਨ 50% ਤੋਂ ਜ਼ਿਆਦਾ ਕੰਮ ਕਰ ਆਪਣੇ ਘਰ ਦੇ ਵਿੱਚ ਬੈਠਾ ਸੀ ਉਹ ਜਿਹੜੀ ਸਥਿਤੀ ਹੈ ਕਿਉਂਕਿ ਆਸिए ਦੇ ਆਕੇ ਖੜਾ ਹੋ ਗਿਆ ਕੰਮ ਜਦੋਂ ਉਪਾਰਨ ਦੇ ਦੇ ਇੰਤਾਂ ਦੇ ਜਦੋਂ ਹੋਗੇ ਜਿਹਦਾ پتہ ਨਹੀਂ ਦੇਖੋ ਮੈਂ ਪਹਿਲਾਂ ਵੀ ਗੱਲ ਕਹੀ ਸੀ ਕਿ ਅਕਾਲੀ ਦਲ ਜਿਹੜਾ ਹੈ ਉਹ ਇੱਕ ਸੋਚ ਤੇ ਵਿਚਾਰ ਹੈ ਅਕਾਲੀ ਦਲ ਕਿਸੇ ਨਿੱਜੀ ਮੇਰਾ ਜਾਂ ਕਿਸੇ ਦਾ ਨਹੀਂ ਆ ਮੈਂ ਪਹਿਲਾਂ ਵੀ ਕਿਹਾ ਅਕਾਲੀ ਦਲ ਚ ਮੇਰੇ ਵਰਗੇ ਕਈ ਲੀਡਰ ਆਉਣਗੇ ਕਈ ਆਏ ਨੇ ਕਈ ਆਕੇ ਜਾਣਗੇ ਮੈਂ ਇੱਥੇ ਗੱਲ ਕਹਿਣਾ ਕਿ ਅੱਜ ਵੀ ਜੇ ਪੰਜਾਬ ਨੂੰ ਖੇਤਰੀ ਪਾਰਟੀ ਨੂੰ ਕੋਈ ਬਚਾ ਸਕਦਾ ਹੈ ਜਾਂ ਕਿਸੇ ਪੰਜਾਬ ਦੀ ਕੋਈ ਗੱਲ ਕਰ ਸਕਦਾ ਉਹ ਖੇਤਰੀ ਪਾਰਟੀ ਅਕਾਲੀ ਦਲ ਹੈ ਅੱਜ ਦਿੱਲੀ ਦੀਆਂ ਜਿਹੜੀ ਵੀ ਦਿੱਲੀ ਦੇ ਸ਼ਾਸਨ ਦੇ ਕਾਬਜ ਹੋਇਆ ਕੋਈ ਬੰਦਾ ਇਹ ਮੈਂ ਦਾਅਵੇ ਨਾਲ ਕਹਿੰਦਾ ਤੁਸੀਂ ਰਿਕਾਰਡ ਕਢਾ ਕੇ ਦੇਖ ਲਓ ਜਿਹੜਾ ਬੰਦਾ ਦਿੱਲੀ ਦੇ ਸ਼ਾਸਨ ਦੇ ਕਾਬਜ ਹੋਇਆ ਉਹਨੇ ਸਭ ਤੋਂ ਪਹਿਲਾ ਕੰਮ ਇਹ ਕੀਤਾ ਕਿ ਪੰਜਾਬ ਦੀ ਖੇਤਰੀ ਪਾਰਟੀ ਨੂੰ ਖਤਮ ਕਰਦਾ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਦਾ ਤੇ ਅੱਜ ਵੀ ਉਹ ਹੀ ਯਤਨ ਕੀਤੇ ਜਾ ਰਹੇ ਨੇ ਤੇ ਅੱਜ ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਕੇ ਪੰਜਾਬ ਦੇ ਵਿੱਚ ਦੁਬਾਰਾ ਇੱਕ ਮਾਹੌਲ ਇਹੋ ਜਿਹਾ ਕ੍ਰੀਏਟ ਕੀਤਾ ਜਾ ਰਿਹਾ ਹੈ ਕਿ ਜਿਹੜੇ ਨਾਲ ਪੰਜਾਬ ਦੇ ਵਿੱਚ ਸ਼ਾਂਤੀ ਭਾਈਚਾਰਕ ਸਾਂਝ ਨੂੰ ਅੱਗ ਲਗਣੀ ਹੈ ਸ਼ਾਂਤੀ ਭਾਈਚਾਰਕ ਸਾਂਝ ਦੂਰ ਹੋਣੀ ਹੈ ਇਹਦੇ ਪਿੱਛੇ ਬਹੁਤ ਵੱਡੀਆਂ ਤਾਕਤਾਂ ਦਾ ਹੱਥ ਹੈ ਤੇ ਬਹੁਤ ਜਾਣੇ ਇਸ ਕੰਮ ਤੇ ਲੱਗੇ ਨੇ ਕਿ ਇਸ ਪਾਰਟੀ ਨੂੰ ਕਮਜ਼ੋਰ ਕਰਕੇ ਇੱਕ এজেন্ডਾ ਜਿਹੜਾ ਤੇ ਪੰਜਾਬ ਨੂੰ ਉਸੇ ਪੱਟੀ ਦੇ ਵਿੱਚ ਦੁਬਾਰਾ ਝੋਖਾ ਜਾਵੇ ਜਿੱਦਾ ਸੰਤਾਪ ਜਿਹੜਾ ਉਹਨਾਂ ਨੇ ਘੱਟੋ ਘੱਟ 15-20 ਸਾਲ ਹੰਡਾਇਆ ਤੇ ਉਸ ਕੰਮ ਦੇ ਉੱਪਰ ਅੱਜ ਸਾਰੀਆਂ ਟੀਮਾਂ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ ਤੇ ਮੈਂ ਇਹ ਸੰਗਤ ਨੂੰ ਅਪੀਲ ਕਰਦਾ ਕਿ ਬਚੋ ਇਹਨਾਂ ਚੀਜ਼ਾਂ ਤੋਂ ਸ਼੍ਰੋਮਣੀ ਕਾਲਦਲ ਤੁਹਾਡਾ ਹੈ ਪੰਜਾਬ ਦਾ ਤੇ ਪੰਜਾਬ ਦੀ ਪਾਰਟੀ ਜਿਹੜਾ ਦੇਵ ਸਿੰਘ ਢੀਡਸਾਂ ਨੂੰ ਕਾਰ ਲੈਫਟਨਾਂ ਤੋਂ ਬੈਠਾ ਪਾਰਟੀ ਦੇ ਵਿੱਚ ਆਉਣਾ ਕਿਤੇ ਇਹ ਤਾਂ ਨਹੀਂ ਲੱਗ ਰਿਹਾ ਕਿ ਉਸ ਤੋਂ ਬਾਅਦ ਇੱਕ ਵੱਡਾ ਕਾਫਲਾ ਬਣ ਕੇ ਬਾਹਰ ਨਿਕਲਿਆ ਨਹੀਂ ਕੋਈ ਇਹ じゃ ਦੇਖੋ ਵਿਅਕਤੀ ਵਿਸ਼ੇਸ਼ ਮੈਂ ਹਮੇਸ਼ਾ ਕਿਹਾ ਵੱਡਾ ਨਹੀਂ ਹੁੰਦਾ ਪਾਰਟੀ ਵੱਡੀ ਵਿਅਕਤੀ ਵਿਸ਼ੇਸ਼ ਕੁਛ ਨਹੀਂ ਐ ਮੈਂ ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਬੋਲਡਿੰਗ ਹੈ ਕਿਉਂਕਿ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਨਾਮ ਲਿਆ ਜਾਂਦਾ ਹੈ ਪ੍ਰਕਾਸ਼ ਸਿੰਘ ਬਾਦਲ ਸਾਹਿਬ ਕਹਿੰਦਾ ਸੀ ਕਦੇ ਕਿਸੇ ਨੂੰ ਮੁੱਖ ਮੰਤਰੀ ਕਹਿਣ ਦੀ ਲੋੜ ਨਹੀਂ ਪਈ ਐ ਸਭ ਨੂੰ ਪਤਾ ਸੀ ਕਿ ਪ੍ਰਕਾਸ਼ ਸਿੰਘ ਬਾਦਲ ਕੀ ਸ਼ਖਸੀਅਤ ਹੈ ਸੋ ਵਿਅਕਤੀ ਪਰ ਉਹਨਾਂ ਦੀ ਵੀ ਇਹ ਸ਼ਬਦ ਸੀ ਕਿ ਕਾਕਾ ਪਾਰਟੀ 'ਚੋਂ ਜੇ ਮੈਂ ਵੀ ਕਿਤੇ ਪਰੇ ਹੋ ਗਿਆ ਤੇ ਮੇਰੀ ਵੀ ਕੋਈ ਬੁੱਕਤ ਨਹੀਂ ਇੱਥੇ ਪਹਿਲਾਂ ਵੀ ਟੋੜਾ ਸਾਹਿਬ ਵੱਡੇ ਲੀਡਰ ਸੀ ਉਹਨਾਂ ਤੋਂ ਵੱਡੇ ਲੀਡਰੇ ਹੋ ਸਕਦੇ ਨੇ ਜਿਹੜੇ ਤੁਰੇ ਫਿਰਦੇ ਆਪਾਂ ਟੋੜਾ ਸਾਹਿਬ ਤੋਂ ਵੱਡਾ ਲੀਡਰ ਨਹੀਂ ਹੋ ਸਕਦਾ ਜਦ ਤੋੜਾ ਸਾਹਿਬ ਨੇ ਵੀ ਅਖੀਰ ਚ ਆ ਕੇ ਕਿਹਾ ਕਿ ਪਾਰਟੀ ਤੋਂ ਉੱਪਰ ਕੋਈ ਨਹੀਂ ਪਾਰਟੀ ਦੇ ਵਿੱਚ ਰਹਿ ਕੇ ਹੀ ਸਾਰਾ ਕੁਝ ਹੋ ਸਕਦਾ ਪਾਰਟੀ ਤੋਂ ਬਾਹਰ ਰਹਿ ਕੇ ਨਹੀਂ ਹੋ ਸਕਦਾ ਜਿਹੜੇ ਆਉਣਾ ਜਾਣਾ ਸਿਰਫ ਇਹਦਾ ਮਤਲਬ ਨਿੱਜੀ ਮੂਫਾਦਾਂ ਵਾਸਤੇ ਟਿਕਟ ਨਹੀਂ ਮਿਲੀ ਤਾਂ ਅਸੀਂ ਬਾਹਰਾਂ ਟਿਕਟ ਮਿਲ ਗਈ ਤੇ ਇਹੀ ਪਾਰਟੀ ਪ੍ਰਧਾਨ ਚੰਗੇ ਹੋ ਜਾਣੇ ਸੀ ਇਹੀ ਪਾਰਟੀ ਪ੍ਰਧਾਨ ਚੰਗੇ ਹੋ ਜਾਣੇ ਸੀ ਜੇ ਟਿਕਟ ਮਿਲ ਗਈ ਨਾ ਮਿਲੀ ਫਿਰੇ ਮਾੜੇ ਨੇ ਤੇ ਜਿਹੜੀ ਟਿਕਟ ਵਾਸਤੇ ਤੁਸੀਂ ਕਹਿੰਦੇ ਹੋ ਭਾਈ ਤੁਹਾਡੀਆਂ ਤੁਸੀਂ ਵੀ ਬਹੁਤ ਜਾਣੇ ਆ ਬਹੁਤ ਜਗ੍ਹਾ ਤੇ ਬਹੁਤ ਲੋਕਾਂ ਨੂੰ ਨਹੀਂ ਟਿਕਟ ਮਿਲੀ ਪਰ ਜੇ ਅੱਜ ਤੁਹਾਡੀ ਕਿਤੇ ਨਹੀਂ ਮਿਲੀ ਜਾਂ ਕਿਸੇ ਨੂੰ ਪਾਰਟੀ ਨੇ ਵਾਦਾ ਕੀਤਾ ਹੋਇਆ ਸੀ ਤਾਂ ਫਿਰ ਜੇ ਉਹਨਾਂ ਨੂੰ ਮਿਲ ਕੇ ਕੀ ਫਰਕ ਪੈ ਗਿਆ ਅੱਗੇ ਬਹੁਤ ਸਮੇਂ ਸੀ ਪਹਿਲਾਂ ਵੀ ਲੜਦੇ ਰਹੇ ਹਾਂ ਅੱਗੇ ਵੀ ਲੜ ਲੈਣਾ ਸੀ ਕਿਸ ਦਾ ਕਬਜ਼ਾ ਤਾਂ ਹੈ ਨਹੀਂ ਜੇ ਤੁਸੀਂ ਵੱਡੇ ਲੀਡਰ ਹੋ ਤਾਂ ਵੱਡਾ ਦਿਲ ਵੀ ਰੱਖੋ ਜੇ ਲੀਡਰ ਵੱਡੇ ਹੋ ਤਾਂ ਦਿਲ ਵੀ ਵੱਡਾ ਰੱਖੋ ਜੇ ਤੁਸੀਂ ਸੰਗਤ ਦੇ ਨਮਾਇੰਦੇ ਹੋ ਅਕਾਲੀ ਦਲ ਦੇ ਵੱਡੇ ਲੀਡਰ ਕਹਾਉਂਦੇ ਹੋ ਜੇ ਤਿਆਗ ਦੂਸਰਿਆਂ ਤੋਂ ਜੇ ਕਹਿੰਦੇ ਹੋ ਕਿ ਦੂਸਰੇ ਬੰਦੇ ਤਿਆਗ ਕਰਨ ਤੇ ਪਹਿਲਾਂ ਤਿਆਗ ਆਪਦੇ 'ਚ ਵੀ ਲੈ ਕੇ ਆਓ ਫਿਰ ਉਸ ਤੋਂ ਬਾਅਦ ਪਾਰਟੀ ਦਾ ਚੜ੍ਹਦੀ ਕਲਾ ਚਾਹੋੜੀ ਜੀ ਚੁੰਟਾ ਕਮੇਟੀ ਰਿਪੋਰਟ ਦਾ ਰੁਲਾ ਬੰਦਾ ਹੈ ਉਹ ਜੀ ਕੀ ਹੈ ਜਿਹੜੀ ਜਨਤਾ ਕੀ ਕੀਤੀ ਜਾ ਰਹੀ ਪਾਰਟੀ ਦਾ ਸਾਰਾ ਗਰਮਦਾਰ ਜਿਹੜਾ ਹੈ ਉਹਨਾਂ ਦੇ ਚੁੱਧਾ ਕਮੇਟੀ ਰਿਪੋਰਟ ਤੇ ਕੇ ਡਰ ਜਾਂਦਾ ਕੋਈ ਵੀ ਕਲੇਸ਼ ਹੈ ਉਹ ਜੰਮ ਤੱਕ ਨਹੀਂ ਕੀਤੀ ਜਾ ਰਹੀ ਦੇਖੋ ਫੈਸਲਾ ਤਾਂ ਇਹ ਵੱਡੇ ਲੀਡਰਾਂ ਦਾ ਕੋਰ ਕਮੇਟੀ ਦਾ ਫੈਸਲਾ ਪਰ ਮੈਂ ਇੱਥੇ ਕਹੂੰਗਾ ਕਿ ਜਿਹੜੇ ਲੀਡਰਾਂ ਚ ਬੋਲਦੇ ਨੇ ਜਿੱਥੇ ਅੱਜ ਵੀ ਕੱਲ ਵਡਾਲਾ ਸਾਹਿਬ ਦੀ ਉਹਦੇ ਵਿੱਚ ਵੀ ਕਿਹਾ ਕਿ ਲੀਡਰਸ਼ਿਪ ਚੇਂਜ ਦੀ ਗੱਲ ਹੁੰਦੀ ਹੈ ਫਿਰ ਜਦੋਂ ਹੁਣ ਉਹਨਾਂ ਨੂੰ ਐਸ ਲੈਵਲ ਤੇ ਆ ਕੇ ਜਾਦੇ ਰੌਲਾ ਪੈ ਰਿਹਾ ਪਰ ਪਿਛਲੇ 1 ਸਾਲ ਤੋਂ ਜਦੋਂ ਜਦੋਂ ਇਹ ਗੱਲ ਉੱਠਦੀ ਕਿ ਲੀਡਰਸ਼ਿਪ ਚੇਂਜ ਕੀ ਲੀਡਰਸ਼ਿਪ ਦੇ ਵਿੱਚ ਤਾਂ 15 20 ਜਾਣ ਲੀਡਰਸ਼ਿਪ ਦਾ ਜਿਹੜੇ ਜ਼ਿਲ੍ਹੇ ਜਾਣੇ ਉਹ ਸਾਡੇ ਜ਼ਿਲ੍ਹੇ 'ਚ ਅਸੀਂ ਇੱਥੇ ਬੈਠੇ ਆਂ ਸਾਨੂੰ ਜਦੋਂ ਪੁੱਛਿਆ ਗਿਆ ਸਾਡੇ ਵੀ ਇੱਥੇ ਬਹੁਤ ਜਾਣੇ ਨੇ ਕਿ ਹੈ ਕਿ ਢੀਂਸਾ ਸਾਹਿਬ ਨੂੰ ਨਹੀਂ ਬਦਲਣਾ ਚਾਹੀਦਾ ਢੀਂਸਾ ਸਾਹਿਬ ਪਾਵਰ ਚ ਨਹੀਂ ਹੋਣਾ ਚਾਹੀਦਾ ਹਰ ਹਲਕਾ ਇੰਚਾਰਜ ਇੰਡੀਵਿਜੂਅਲ ਤੌਰ ਤੇ ਜਾਂ ਹਲਕਾ ਦਾ ਜਿਹੜਾ ਵੀ ਸੇਵਾਦਾਰ ਲਾਉਣ ਹੈ ਇੰਡੀਵਿਜੂਅਲ ਤੌਰ ਤੇ ਆਪਣੀ ਤਾਕਤ ਰੱਖਣੀ ਚਾਹੀਦੀ ਹੈ ਇੱਕ ਰਿਪੋਰਟ ਪੇਸ਼ ਵੀ ਕੀਤੀ ਜਾ ਰਹੀ ਹੈ ਰਿਪੋਰਟ ਪੇਸ਼ ਹੋ ਚੁੱਕੀ ਸੀ ਕੋਰ ਕਮੇਟੀ ਜਨ ਤੱਕ ਦੇਖੋ ਪਾਰਟੀ ਦਾ ਇੱਕ ਫੈਸਲਾ ਹੁੰਦਾ ਹੈ ਜਨ ਤੱਕ ਇਹਦੇ ਲਈ ਕਰਨੀ ਹੈ ਜਨ ਤੱਕ ਪਾਰਟੀ ਲਈ ਕਰਨੀ ਹੈ ਨਾ ਸਾਡੀ ਪਾਰਟੀ ਦੇ ਵਿੱਚ ਤੇ ਉਹਦੇ ਚ ਜਦੋਂ ਕੋਰ ਕਮੇਟੀ ਚ ਉਹ ਰਿਪੋਰਟ ਡਿਸਕਸ ਹੋਗੀ ਕੋਰ ਕਮੇਟੀ ਸਾਡੀ ਜਦੋਂ ਲੀਡਰ ਇਹ ਨਹੀਂ ਹੁੰਦਾ ਕਿ ਅਸੀਂ ਸਟੈਪ ਬਾਈ ਸਟੈਪ ਹੈ ਇੱਕ ਚੀਜ਼ ਇੱਥੇ ਪਹਿਲਾਂ ਸਰਕਲ ਪ੍ਰਧਾਨ ਹੈ ਜ਼ਿਲ੍ਹਾ ਪ੍ਰਧਾਨ ਹੈ ਸਟੇਟ ਦੇ ਅਹੁਦੇਦਾਰ ਨੇ ਫਿਰ ਪ੍ਰਧਾਨ ਹੈ ਜਦੋਂ ਕੋਰ ਕਮੇਟੀ ਆ ਉਹਦੇ ਵਿੱਚ ਡਿਸਕਸ਼ਨ ਹੋਗੀ ਕਿ ਇਹਦੇ ਚ ਆ ਆਪਾਂ ਨੂੰ ਅਮੈਂਡਮੈਂਟਸ ਪਾਰਟੀ ਦੇ ਵਿੱਚ ਕਰਨੀਆਂ ਚਾਹੀਦੀਆਂ ਨੇ ਆਹ ਕੁ ਤਸੂਰ ਕਾਨੂੰਨ ਲਾਗੂ ਕਰਨੇ ਚਾਹੀਦੇ ਨੇ ਉਹਨਾਂ ਦੇ ਵਿਚਾਰ ਚਰਚਾ ਹੋਗੀ ਜਦੋਂ ਵਿਚਾਰ ਚਰਚਾ ਹੋਗੀ ਉਹ ਤੋਂ ਬਾਅਦ ਉਹਦੇ ਕਈ ਚੀਜ਼ਾਂ ਉਹ ਚ ਲਾਗੂ ਹੋ ਗਈਆਂ ਤੇ ਕੁਝ ਚੀਜ਼ਾਂ ਉਹਦੇ ਚ ਰਹਿ ਗਈਆਂ ਸੀਆਂ ਉਹ ਚੀਜ਼ਾਂ ਜੇ ਰਹਿ ਗਿਆ ਸਿਆਂ ਉਹਨਾਂ ਨੂੰ ਅੱਗੇ ਲਾਗੂ ਹੋ ਜਾਣਾ ਸੀ ਇਹ ਪਾਰਟੀ ਦਾ ਇੱਕ ਕਹਿ ਸਕੀ ਤਾਂ ਅਕਾਲੀ ਦਲ ਦਾ ਮਸਲਾ ਹੈ ਇਹ ਪਬਲਿਕ ਮਸਲਾ ਨਹੀਂ ਹੈ ਪਾਰਟੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਪਾਰਟੀ ਨੂੰ ਵਧਾਉਣ ਵਾਸਤੇ ਕੀ ਕਰ ਸਕਦੇ ਹਾਂ ਸੀ ਪਾਰਟੀ ਨੂੰ ਵੱਡਾ ਕਰਨ ਵਾਸਤੇ ਕਿ ਪਾਰਟੀ ਨੂੰ ਹੋਰ ਤਾਕਤ ਕਰਨ ਵਾਸਤੇ ਦੇਣ ਵਾਸਤੇ ਕੀ ਕਰ ਸਕਦਾ ਜਾਂ ਦੁਬਾਰਾ ਪਾਰਟੀ ਨੂੰ ਪਾਵਰਫੁਲ ਕਰਨ ਵਾਸਤੇ ਕੀ ਕੀ ਕੰਮ ਕਰ ਸਕਦੇ ਹਾਂ ਕਿਹੜੀ ਕਿਹੜੀਆਂ ਕਮੀਆਂ ਸਿਆਂ ਉਹ ਪਾਰਟੀ ਦੇ ਅੰਦਰੂਨੀ ਮੈਂ ਹਰ ਪਾਰਟੀ ਕਰਦੀ ਹੈ ਜੇ ਹੁਣ ਕਾਂਗਰਸ ਭਾਜਪਾ ਆਮ ਆਦਮੀ ਪਾਰਟੀ ਇਹਨਾਂ ਦੀਆਂ ਵੀ 50 ਰਿਪੋਰਟਾਂ ਹੋਣਗੀਆਂ ਫਿਰ ਕੀ ਗੱਲ ਉਹ ਜਨਤਕ ਕਰਨ ਦੀ ਤੋ ਇਸ ਕਰਕੇ ਇਹ ਗੱਲਾਂ ਨੇ ਲੋਕਾਂ ਦੇ ਵਿੱਚ ਇਸ ਚੀਜ਼ ਤੇ ਆਪਾਂ ਨੂੰ ਖੜਨਾ ਚਾਹੀਦਾ ਹੈ ਕਿ ਜਿਹੜੀ ਇਹ ਪਾਰਟੀ ਅਕਾਲੀ ਦਲ ਦਾ ਮਸਲਾ ਅਕਾਲੀ ਦਲ ਦਾ ਸੀ ਦਰਜਾ ਬਦਰਜਾ ਸਭ ਨੂੰ ਪਤਾ ਹੈ ਕਿ ਕੀ ਹੋ ਰਿਹਾ ਹੈ ਜਹਾਪੋਰਟ ਦੇ ਵਿੱਚ ਕੀ ਹੈ ਇਹ ਹੋਰ ਕੋਈ ਸਵਾਲ ਦੀ ਤੁਹਾਡੇ ਨਾਲ ਥੋੜੇ ਦਿਨ ਪਹਿਲਾਂ ਡਾਕਟਰ ਸਾਬਾ